ਗੁਰੂ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਸੇਵਕ ਆਇਆ ਤੇ ਆ ਕੇ ਕਹਿੰਦਾ, ਪਾਤਸ਼ਾਹ ਜੀ, ਕੋਈ ਇਹੋ ਜਿਹਾ ਮਨੁੱਖ ਹੈ, ਕੋਈ ਇਹੋ ਜਿਹਾ ਮਨੁੱਖ ਹੋਵੇਗਾ ਜਿਹੜਾ ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ ਇੱਕੋ ਜਿਹਾ ਹੋਵੇ, ਜਿਹਨੂੰ ਦੁੱਖ ਤੇ ਸੁੱਖ ਦੀ ਕੋਈ ਪਰਵਾਹ ਨਾ ਹੋਵੇ, ਗਮੀ ਵਿੱਚ ਖੁਸ਼ੀ ਵਿੱਚ ਜਿਹਨੂੰ ਇੱਕੋ ਜਿਹਾ ਰਹਿਣਾ ਆਉਂਦਾ ਹੋਵੇ। ਤੇ ਉਹ ਸੇਵਕ ਕਹਿੰਦਾ, ਪਾਤਸ਼ਾਹ ਜੀ, ਵੈਸੇ ਇਹੋ ਜਿਹਾ ਬਣਨਾ ਬਹੁਤ ਔਖੀ ਗੱਲ ਹੈ, ਇਹੋ ਜਿਹਾ ਮਿਲਣਾ ਲੱਭਣਾ ਬੜਾ ਮੁਸ਼ਕਲ ਹੈ, ਕਿਉਂਕਿ ਦੁੱਖ ਤੇ ਸੁੱਖ ਵਿੱਚ ਰਹਿਣ ਵਾਲਾ ਮੈਨੂੰ ਤਾਂ ਨਹੀਂ ਲੱਗਦਾ ਕਿਤੇ ਹੋਵੇਗਾ, ਕਿਉਂਕਿ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ ਦੁੱਖ ਤੇ ਸੁੱਖ ਇੱਕੋ ਜਿਹਾ ਹੁੰਦਾ ਹੈ, ਇਹਦੇ ਵਿੱਚ ਇੱਕੋ ਜਿਹਾ ਰਹਿਣਾ ਚਾਹੀਦਾ। ਪਾਤਸ਼ਾਹ ਜੀ, ਕੀ ਤੁਹਾਡੀਆਂ ਨਜ਼ਰਾਂ ਵਿੱਚ ਹੈ ਕੋਈ ਇਹੋ ਜਿਹਾ ਸਿੱਖ ਜਿਹੜਾ ਦੁੱਖ ਸੁੱਖ ਵਿੱਚ ਇੱਕੋ ਜਿਹਾ ਰਹਿਣ ਵਾਲਾ ਹੋਵੇ? ਗੁਰੂ ਪੰਚਮ ਪਾਤਸ਼ਾਹ ਜੀ ਕਹਿਣ ਲੱਗੇ, ਹਾਂ ਭਾਈ, ਇੱਕ ਇਹੋ ਜਿਹਾ ਮਨੁੱਖ ਹੈ ਜਿਹੜਾ ਦੁੱਖ ਤੇ ਸੁੱਖ ਵਿੱਚ ਇੱਕੋ ਜਿਹਾ ਰਹਿੰਦਾ ਹੈ। ਤੇ ਉਹ ਸੇਵਕ ਬੇਨਤੀ ਕਰਨ ਲੱਗਿਆ, ਉਹ ਗੁਰਮੁਖ ਬੇਨਤੀ ਕਰਨ ਲੱਗਿਆ, ਪਾਤਸ਼ਾਹ ਜੀ ਮਿਲਾ ਦਿਓ ਉਸ ਮਨੁੱਖ ਨਾਲ ਜਿਹੜਾ ਦੁੱਖ ਸੁੱਖ ਵਿੱਚ ਇੱਕੋ ਜਿਹਾ ਰਹਿੰਦਾ ਹੋਵੇ। ਤੇ ਪਾਤਸ਼ਾਹ ਜੀ ਨੇ ਉਸ ਮਨੁੱਖ ਕੋਲ ਭੇਜਿਆ ਜਿਹਦਾ ਨਾਂ ਆ ਭਾਈ ਭਿਖਾਰੀ। ਲੋਕ ਉਹਨੂੰ ਭਿਖਾਰੀ ਨਾਂ ਦੇ ਨਾਲ ਬੁਲਾਉਂਦੇ ਨੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੀ ਹਾਂ, ਇੱਕ ਸੇਵਕ ਹੈ ਜਿਹਦਾ ਨਾਂ ਭਾਈ ਭਿਖਾਰੀ ਹੈ। ਤੇ ਉਸ ਕੋਲ ਦੇ ਉਸ ਕੋਲ ਭੇਜਿਆ ਉਸ ਗੁਰਮੁਖ ਨੂੰ। ਉਹ ਗੁਰਮੁਖ ਲੱਭਦਾ ਲਭਾਉਂਦਾ ਪਤਾ ਕਰਦਿਆਂ ਕਰਦਿਆਂ ਉਹਦੇ ਨਗਰ ਜਾ ਅਪੜਿਆ। ਜਿਸ ਵੇਲੇ ਨਗਰ ਦੇ ਵਿੱਚ ਗਿਆ, ਜਾ ਕੇ ਕੀ ਵੇਖਦਾ, ਕਹਿੰਦੇ ਇੱਕ ਦੁਕਾਨ ਦੇ ਉੱਤੇ ਭਾਈ ਭਿਖਾਰੀ ਬੈਠਾ ਸੀ ਤੇ ਭਾਈ ਭਿਖਾਰੀ ਦਾ ਕੰਮ ਸੀ ਘਿਓ ਵੇਚਣਾ, ਘਿਓ ਵੇਚਦਾ ਸੀ। ਤੇ ਕਹਿੰਦੇ ਭਾਈ ਭਿਖਾਰੀ ਇੱਕ ਆਪਣੇ ਗ੍ਰਾਹਕ ਨਾਲ, ਘਿਓ ਖਰੀਦਣ ਵਾਲੇ ਨਾਲ ਝਗੜ ਰਿਹਾ ਸੀ। ਜਿਹੜਾ ਘਿਓ ਖਰੀਦਣ ਵਾਲਾ ਸੀ ਉਹ ਕਹਿੰਦਾ ਮੇਰੇ ਕੋਲੇ ਕੁਝ ਰੁਪਈਏ ਘੱਟ ਨੇ, ਮੈਨੂੰ ਘਿਓ ਦੇ ਦੇ। ਭਾਈ ਭਿਖਾਰੀ ਕਹਿੰਦਾ ਵੀ ਭਾਈ ਏਦਾਂ ਨਹੀਂ, ਪੈਸੇ ਪੂਰੇ ਦੇ, ਜੇ ਤੇਰੇ ਕੋਲੇ ਪੂਰੇ ਪੈਸੇ ਹੈਗੇ ਨੇ ਤੇ ਘਿਓ ਲੈ ਜਾ, ਨਹੀਂ ਤਾਂ ਰਹਿਣ ਦੇ, ਪਰ ਘੱਟ ਨਹੀਂ ਦੇਵਾਂਗਾ। ਹਾਂ, ਓਦਾਂ ਤੈਨੂੰ ਪੈਸੇ ਦੀ ਲੋੜ ਹੈਗੀ ਆ ਤਾਂ ਲੈ ਜਾ, ਪਰ ਨਹੀਂ ਘਿਓ ਜਿੰਨਾ ਜਿੰਨਾ ਘਿਓ ਦਾ ਮੁੱਲ ਹੈ ਤੇ ਓਨੇ ਪੈਸੇ ਤੈਨੂੰ ਦੇਣੇ ਪੈਣਗੇ। ਉਹ ਗੁਰਮੁਖ ਵੇਖਦਾ ਵੇਖਦਾ ਭਾਈ ਭਿਖਾਰੀ ਦੇ ਘਰ ਚਲਾ ਗਿਆ। ਸ਼ਾਮ ਹੋਈ ਤੇ ਸ਼ਾਮ ਹੋਈ, ਹੁਣ ਉਹ ਗੁਰਮੁਖ ਭਾਈ ਭਿਖਾਰੀ ਦੇ ਘਰ ਪਹੁੰਚਿਆ ਤੇ ਭਾਈ ਭਿਖਾਰੀ ਦੇ ਘਰ ਉਹਦੇ ਲੜਕੇ ਦਾ ਵਿਆਹ ਹੈ, ਮਿਠਾਈਆਂ ਪੱਕ ਰਹੀਆਂ ਨੇ, ਦਰਜੀ ਬੈਠੇ ਨੇ, ਕੱਪੜੇ ਸਿਉਂ ਰਹੇ ਨੇ, ਇੱਕ ਪਾਸੇ ਗੀਤ ਗਾਈ ਜਾਂਦੀਆਂ ਨੇ ਮਾਤਾਵਾਂ, ਵਿਆਹ ਵਾਲਾ ਮਾਹੌਲ ਬਣਿਆ ਹੋਇਆ। ਭਾਈ ਭਿਖਾਰੀ ਜੀ ਦੇ ਘਰ ਜਾ ਕੇ ਗੁਰਮੁਖ ਬੈਠੇ, ਦੱਸਿਆ ਵੀ ਇਦਾਂ ਕਰਕੇ ਮੈਂ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਸੇਵਕ ਆਂ, ਉਹਨਾਂ ਨੇ ਮੈਨੂੰ ਭੇਜਿਆ, ਮੈਂ ਭਾਈ ਭਿਖਾਰੀ ਨੂੰ ਮਿਲਣ ਵਾਸਤੇ ਆਇਆ। ਸ਼ਾਮ ਹੋਈ, ਭਾਈ ਭਿਖਾਰੀ ਜੀ ਘਰ ਆਏ। ਜਿਸ ਵੇਲੇ ਆਖਿਆ ਵੀ ਆਹ ਗੁਰਮੁਖ ਤੁਹਾਨੂੰ ਮਿਲਣ ਵਾਸਤੇ ਆਇਆ, ਭਾਈ ਭਿਖਾਰੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਵੀ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਸਿੱਖ ਆਇਆ, ਸੇਵਕ ਆਇਆ, ਤੇ ਕਹਿੰਦੇ ਦਰਸ਼ਨ ਕਰਕੇ ਬੜਾ ਖੁਸ਼ ਹੋਇਆ। ਹੁਣ ਭਾਈ ਗੁਰਮੁਖ ਜਿਹੜਾ ਉਹ ਗੁਰਮੁਖ ਆ ਨਾ, ਮਨ ਵਿੱਚ ਸੋਚਦਾ ਵੀ ਇਹ ਦੁੱਖ ਤੇ ਸੁੱਖ ਵਿੱਚ ਇੱਕੋ ਜਿਹਾ ਕਿਵੇਂ ਹੋਵੇਗਾ। ਮੈਂ ਵੇਖਿਆ ਦੁਕਾਨ ਦੇ ਉੱਤੇ ਆਪਣੇ ਗ੍ਰਾਹਕ ਨਾਲ ਘਿਓ ਪਿੱਛੇ, ਕੁਝ ਪੈਸਿਆਂ ਪਿੱਛੇ ਲੜਦਾ ਸੀ, ਝਗੜਦਾ ਸੀ, ਉਹਨੂੰ ਘਿਓ ਨਹੀਂ ਦੇ ਰਿਹਾ ਸੀ। ਸ਼ੰਕਾ ਪੈਦਾ ਹੋ ਗਈ ਵੀ ਇਹ ਤਾਂ ਦੁੱਖ ਸੁੱਖ ਵਿੱਚ ਇੱਕੋ ਜਿਹਾ ਨਹੀਂ ਰਹਿ ਸਕਦਾ, ਮੈਨੂੰ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਉਦਾਂ ਹੀ ਭੇਜਤਾ।
ਤੇ ਜਿਸ ਵੇਲੇ ਭਾਈ ਭਿਖਾਰੀ ਜੀ ਮਿਲੇ ਤੇ ਬੜਾ ਚਾਅ ਚੜ੍ਹਿਆ ਤੇ ਕਹਿੰਦੇ ਆਪਣੇ ਕਮਰੇ ਦੇ ਅੰਦਰ ਬਿਠਾਇਆ ਤੇ ਆਥਣ ਹੋਇਆ, ਪ੍ਰਸ਼ਾਦਾ ਛਕਣ ਦਾ ਟਾਈਮ ਹੋਇਆ ਤੇ ਗੁਰਮੁਖ ਕਹਿੰਦਾ, ਭਾਈ ਜੀ ਭਿਖਾਰੀ ਜੀ, ਲੰਗਰ ਛਕਣਾ, ਪ੍ਰਸ਼ਾਦਾ ਛਕਣਾ। ਤੇ ਕਹਿਣ ਲੱਗੇ ਵੀ ਹੱਥ ਸੁੱਚੇ ਕਰਵਾ ਦਿਓ। ਜਿਵੇਂ ਇਤਿਹਾਸ ਕਹਿੰਦਾ ਵੀ ਅੱਗੇ ਜਿਹੜੇ ਹੱਥ ਸੀ ਲੋਕ ਘਿਓ ਨਾਲ ਸੁੱਚੇ ਕਰਵਾਉਂਦੇ ਸੀ। ਤੇ ਕਹਿੰਦੇ ਭਾਈ ਭਿਖਾਰੀ ਨੇ ਕੀ ਕੀਤਾ ਤੇ ਕਹਿੰਦੇ ਘਿਓ ਦਾ ਭਰਿਆ ਹੋਇਆ ਡੋਲੂ ਉਸ ਗੁਰਮੁਖ ਦੇ ਹੱਥਾਂ ਤੇ ਪਾਤਾ, ਹੱਥ ਸੁੱਚੇ ਕਰਵਾਤੇ, ਸਾਰਾ ਜਿਹੜਾ ਡੋਲੂ ਸੀ ਉਹਦੇ ਉਲਟਾ ਦਿੱਤਾ। ਗੁਰਮੁਖ ਹੈਰਾਨ ਹੈ ਵੀ ਉੱਥੇ ਤਾਂ ਕੁਝ ਪੈਸਿਆਂ ਵਾਸਤੇ ਲੜ ਰਿਹਾ ਸੀ ਦੁਕਾਨ ਦੇ ਉੱਤੇ, ਵੀ ਇੱਥੇ ਇਹਨੇ ਸਾਰੇ ਘਿਓ ਉਲਟਾਤਾ, ਵੀ ਇਹ ਕੀ ਗੱਲ। ਮਨ ਵਿੱਚ ਸ਼ੰਕਾ ਪੈਦਾ ਹੋਈ, ਭਾਈ ਭਿਖਾਰੀ ਨੂੰ ਪੁੱਛਿਆ। ਗੁਰਮੁਖ ਕਹਿਣ ਲੱਗਿਆ, ਮੈਂ ਦੁਕਾਨ ਉੱਤੋਂ ਆਇਆ ਸੀ ਜੀ, ਵੇਖ ਰਿਹਾ ਸੀ ਤੁਹਾਨੂੰ ਮੈਂ, ਤੁਸੀਂ ਇੱਕ ਆਪਣੇ ਗ੍ਰਾਹਕ ਨਾਲ ਲੜ ਰਹੇ ਸੀਗੇ ਵੀ ਪੂਰੇ ਪੈਸੇ ਦੇ ਕੇ ਜਾ, ਘਿਓ ਫਿਰ ਮਿਲੇਗਾ। ਕਹਿਣ ਲੱਗੇ ਤੁਸੀਂ ਇੱਥੇ ਸਾਰਾ ਘਿਓ ਮੇਰੇ ਹੱਥਾਂ ਤੇ ਉਲਟਾ ਦਿੱਤਾ, ਇਹ ਕੀ ਗੱਲ, ਮੇਰੀ ਸਮਝ ਤੋਂ ਪਰੇ ਹੈ। ਤੇ ਭਾਈ ਭਿਖਾਰੀ ਨੇ ਬਿਠਾ ਕੇ ਮੰਜੇ ਦੇ ਉੱਤੇ ਕਿਹਾ ਵੀ ਗੁਰਮੁਖਾ, ਉਹ ਮੇਰੀ ਕਿਰਤ ਸੀ, ਉਹ ਮੇਰੀ ਦੁਕਾਨ ਦੀ ਦੁਕਾਨ ਸੀ, ਮੈਂ ਆਪਣੀ ਕਿਰਤ ਵਿੱਚ ਵੀ ਪੂਰਾ ਹਾਂ, ਮੈਂ ਆਪਣੀ ਕਿਰਤ ਵਿੱਚ ਦੁਕਾਨ ਦੇ ਵਿੱਚ ਪੂਰਾ ਹਾਂ, ਨਾ ਮੈਂ ਵੱਧ ਲੈਣਾ ਤੇ ਨਾ ਮੈਂ ਘੱਟ ਲੈਣਾ, ਇਹ ਵੀ ਮੇਰਾ ਧਰਮ ਹੈ, ਮੈਂ ਪੂਰੇ ਪੈਸੇ ਲੈਣੇ। ਉਹ ਮੇਰੇ ਧਰਮ ਦੀ ਗੱਲ ਹੈ, ਉਹ ਮੇਰੇ ਕਿਰਤ ਦੀ ਗੱਲ ਹੈ, ਦੁਕਾਨ ਦੀ ਗੱਲ ਹੈ। ਤੇ ਇੱਥੇ ਮੇਰੇ ਗੁਰੂ ਦੇ ਸਿੱਖ ਦੀ ਗੱਲ ਹੈ, ਮੇਰੇ ਗੁਰੂ ਦੇ ਸੇਵਕ ਦੀ ਗੱਲ ਹੈ, ਤੇ ਇੱਥੇ ਮੈਂ ਆਪਣੇ ਧਰਮ ਦੀ ਗੱਲ ਰੱਖੀ ਹੈ। ਤੇ ਇਸ ਕਰਕੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਤੁਹਾਡੀ ਇਹ ਸੇਵਾ ਕੀਤੀ ਹੈ, ਤੇ ਮੈਂ ਧਰਮ ਵਿੱਚ ਵੀ ਪੱਕਾ ਤੇ ਆਪਣੀ ਕਿਰਤ ਵਿੱਚ ਵੀ ਪੱਕਾ। ਤੇ ਸਮਝ ਪੈ ਗਈ। ਹੁਣ ਜਿਸ ਵੇਲੇ ਗੱਲਾਂ ਬਾਤਾਂ ਕਰਦਿਆਂ ਸਮਾਂ ਲੰਘਿਆ ਤੇ ਗੁਰਮੁਖ ਗੁਰਮੁਖ ਨੇ ਵੇਖਿਆ ਕਿ ਭਾਈ ਭਿਖਾਰੀ ਦੇ ਤਖਤੇ ਦੇ ਉਹਲੇ ਓਟ ਵਿੱਚ ਇੱਕ ਫੱਟਾ ਪਿਆ, ਜਿਹਦੇ ਉੱਤੇ ਮੁਰਦੇ ਨੂੰ ਪਾ ਕੇ ਲਿਜਾਇਆ ਜਾਂਦਾ ਹੈ। ਉਹ ਵੀ ਫੱਟਾ ਬੜਾ ਸਜਾਇਆ ਪਿਆ। ਤੇ ਆਪ ਭਾਈ ਭਿਖਾਰੀ ਦਰੀ ਬਣਨ ਬਹਿ ਗਿਆ, ਟਾਟ ਬਣਨ ਬਹਿ ਗਿਆ। ਹੁਣ ਫੇਰ ਮਨ ਵਿੱਚ ਸ਼ੰਕਾ ਖੜਾ ਹੋ ਗਿਆ, ਘਰੇ ਵਿਆਹ ਦਾ ਕਾਰਜ ਹੈ, ਹਲਵਾਈ ਲੱਗ ਰਹੇ ਨੇ, ਦਰਜੀ ਬੈਠੇ ਨੇ, ਕੱਪੜੇ ਸੀ ਰਹੇ ਨੇ, ਵੀ ਭਾਈ ਭਿਖਾਰੀ ਨੇ ਆਪਣੇ ਘਰੇ ਮੁਰਦੇ ਚੱਕਣ ਵਾਲਾ ਫੱਟਾ ਘਰੇ ਰੱਖ ਰੱਖਿਆ। ਕਿਉਂਕਿ ਅੱਗੇ ਲੋਕ ਜਾਂ ਤਾਂ ਸੀੜੀਆਂ ਤਿਆਰ ਕਰਦੇ ਸੀ ਜਾਂ ਘਰੇ ਬਣਾ ਕੇ ਰੱਖਦੇ ਸੀ। ਵੈਸੇ ਅੱਜ ਕੱਲ੍ਹ ਸਟੀਲ ਦੀਆਂ ਬਣ ਗਈਆਂ, ਗੁਰਦੁਆਰਿਆਂ ਦੇ ਵਿੱਚ ਪਈਆਂ ਹੁੰਦੀਆਂ, ਧਰਮਸ਼ਾਲਾ ਦੇ ਵਿੱਚ ਪਈਆਂ ਹੁੰਦੀਆਂ, ਸਾਂਝੀਆਂ ਥਾਵਾਂ ਤੇ ਲੋਕ ਰੱਖਦੇ ਨੇ। ਹੁਣ ਮਨ ਵਿੱਚ ਫਿਰ ਸ਼ੰਕਾ ਪੈਦਾ ਹੋ ਗਈ, ਘਰੇ ਵਿਆਹ ਚੱਲ ਰਿਹਾ ਹੈ ਤੇ ਆਹ ਮੁਰਦਾ ਚੱਕਣ ਵਾਲਾ ਫੱਟਾ ਇਹਦੇ ਕੋਲੇ ਘਰੇ ਸਜਾਇਆ ਪਿਆ, ਟਾਟ ਬੁਣੀ ਜਾ ਰਿਹਾ। ਜਿਸ ਵੇਲੇ ਪੈਣ ਲੱਗਿਆ ਨਾ, ਸੌਣ ਲੱਗਿਆ, ਕਹਿੰਦੇ ਗੁਰਮੁਖ ਨੂੰ ਨੀਂਦ ਨਾ ਆਈ, ਅਸਲ ਵੱਟੇ ਜੇ ਲਈ ਜਾਵੇ। ਮਨ ਵਿੱਚ ਇਹੀ ਵੱਜੀ ਚੱਲੇ, ਇਹੀ ਗੱਲ ਚੱਲੀ ਚੱਲੇ ਵੀ ਇਹ ਕੀ ਗੱਲ ਹੈ, ਘਰੇ ਵਿਆਹ ਦਾ ਕਾਰਜ ਆ ਤੇ ਫੱਟਾ ਰੱਖੀ ਬੈਠੇ ਆ ਮੁਰਦਿਆਂ ਵਾਲਾ। ਆਖਰਕਾਰ ਕਹਿੰਦੇ ਉੱਠ ਕਰਕੇ ਉੱਠ ਕੇ ਭਾਈ ਭਿਖਾਰੀ ਨੂੰ ਬੁਲਾ ਲਿਆ। ਭਿਖਾਰੀ ਜੀ, ਮੇਰਾ ਸ਼ੰਕਾ ਨਿਵਰਤ ਕਰੋ, ਮੈਨੂੰ ਨੀਂਦ ਨਹੀਂ ਆ ਰਹੀ ਕਿ ਘਰ ਤੁਹਾਡੇ ਵਿਆਹ ਹੈ, ਤੁਸੀਂ ਆਹ ਫੱਟਾ ਕਿਉਂ ਰੱਖਿਆ ਤੇ ਆਹ ਟਾਟ ਕਿਉਂ ਤਿਆਰ ਕਰ ਰਹੇ ਹੋ? ਤੇ ਭਾਈ ਭਿਖਾਰੀ ਕਹਿੰਦਾ ਨਾ, ਜਿਸ ਵੇਲੇ ਮੇਰੇ ਪੁੱਤਰ ਦੀ ਡੋਲੀ ਬਰਾਤ ਜਾਵੇਗੀ, ਮੈਨੂੰ ਪਤਾ ਮੇਰੇ ਪੁੱਤਰ ਨੇ ਜਿਉਂਦਾ ਵਾਪਸ ਨਹੀਂ ਆਉਣਾ, ਇਹਦੀ ਮੌਤ ਹੋਣੀ ਹੈ, ਤੇ ਇਸ ਕਰਕੇ ਮੈਂ ਇਹ ਫੱਟਾ ਪਹਿਲਾਂ ਸਜਾ ਕੇ ਤਿਆਰ ਰੱਖਿਆ ਵੀ ਉਦੋਂ ਹਫੜਾ ਦਫੜੀ ਹੋ ਜਾਊਗੀ, ਭੱਜ ਨੱਠ ਹੋਵੇਗੀ, ਰੌਲਾ ਪਵੇਗਾ, ਉਦੋਂ ਇਹ ਛੇਤੀ ਤਿਆਰ ਨਹੀਂ ਹੋਣੇ, ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖਦਾ। ਤੇ ਆਹ ਟਾਟ ਮੈਂ ਇਸ ਕਰਕੇ ਤਿਆਰ ਕਰ ਰਿਹਾ ਵੀ ਇਹਦੇ ਉੱਤੇ ਲੋਕ ਬੈਠਣਗੇ।
ਤੇ ਗੁਰਮੁਖ ਨਾ ਭਾਈ ਭਿਖਾਰੀ ਦੇ ਪੈਰਾਂ ਵਿੱਚ ਪੈ ਗਿਆ। ਕਹਿਣ ਲੱਗਿਆ ਵੀ ਦੁੱਖ ਵਿੱਚ ਵੀ ਇਹੋ ਜਿਹਾ ਇਹ, ਪਤਾ ਵੀ ਪੁੱਤਰ ਦੀ ਮੌਤ ਹੋਣੀ ਹੈ, ਫਿਰ ਵੀ ਘਰੇ ਵਿਆਹ ਦਾ ਕਾਰਜ ਰਚਾ ਰੱਖਿਆ, ਫਿਰ ਵੀ ਖੁਸ਼ੀ ਵਿੱਚ, ਤੇ ਪੈਰਾਂ ਤੇ ਢਹਿ ਪਿਆ, ਡਿੱਗ ਪਿਆ ਵੀ ਸੱਚ ਮੁੱਚ ਤੂੰ ਦੁੱਖ ਤੇ ਸੁੱਖ ਵਿੱਚ ਇੱਕੋ ਜਿਹਾ ਰਹਿਣ ਵਾਲਾ। ਇਸ ਵੇਲੇ ਪੈਰਾਂ ਤੇ ਢਹਿ ਪਿਆ ਤੇ ਨਾਲੇ ਸਵਾਲ ਕਰਦਾ, ਭਾਈ ਭਿਖਾਰੀ ਜੀ, ਜੇ ਤੁਹਾਨੂੰ ਪਤਾ ਹੀ ਹੈ ਤੁਹਾਡੇ ਪੁੱਤਰ ਦੀ ਮੌਤ ਹੋਣੀ ਹੈ, ਫਿਰ ਤੁਸੀਂ ਵਿਆਹ ਦਾ ਕਾਰਜ ਕਿਉਂ ਰਚਾਇਆ, ਵਿਆਹ ਕਿਉਂ ਰੱਖਿਆ? ਜਿਹੜੀ ਘਰ ਲੜਕੀ ਆਵੇਗੀ, ਤੇਰੀ ਨੂੰਹ ਰਾਣੀ ਆਵੇਗੀ, ਤੂੰ ਉਹਨੂੰ ਕਿਉਂ ਵਿਧਵਾ ਕਰਦਾ, ਉਹਦਾ ਕਿਉਂ ਜੀਵਨ ਖਰਾਬ ਕਰਦਾ? ਤੇ ਹੁਣ ਜਿਹੜਾ ਹੋਣਾ ਤੇ ਉਹ ਤਾਂ ਹੋਣਾ ਹੀ ਆ ਨਾ, ਜਿਹੜਾ ਕਰਦਾ ਪਰਮਾਤਮਾ ਦਾ ਵਿਧਾਨ ਆ ਉਹ ਤਾਂ ਬਣਨਾ ਹੀ ਬਣਨਾ। ਜਿਹਨੂੰ ਜਿੱਥੇ ਰੱਖਣਾ ਪਰਮਾਤਮਾ ਨੇ, ਉਹਨੇ ਉੱਥੇ ਹੀ ਰਹਿਣਾ ਪਊਗਾ। ਇਹ ਪਰਮਾਤਮਾ ਦਾ ਨਿਯਮ ਹੈ, ਕਿੱਥੇ ਰੱਖਣਾ ਉਹ ਅਕਾਲ ਪੁਰਖ ਦੀ ਮਰਜ਼ੀ ਹੈ। ਤੇ ਭਾਈ ਭਿਖਾਰੀ ਜੀ ਕਹਿੰਦਾ ਕਹਿੰਦਾ ਵੀ ਇਹ ਅਕਾਲ ਪੁਰਖ ਦਾ ਨਿਯਮ ਆ, ਹੁਕਮ ਹੈ, ਮੇਰੇ ਪੁੱਤ ਦਾ ਵਿਆਹ ਵੀ ਹੋਣਾ ਤੇ ਇਹਦੀ ਮੌਤ ਵੀ ਹੋਣੀ ਹੈ, ਇਹਨੇ ਜਿਉਂਦਾ ਵੀ ਨਹੀਂ ਰਹਿਣਾ। ਤੇ ਦੂਜੀ ਗੱਲ, ਜਿਹੜੀ ਇਹਦੇ ਘਰ ਆਉਣ ਵਾਲੀ ਵਹੁਟੀ ਆ ਨਾ, ਜਿਹੜੀ ਘਰ ਆਉਣ ਵਾਲੀ ਮੇਰੀ ਨੂੰਹ ਹੈ, ਤੇ ਕਹਿੰਦੇ ਉਹਦੇ ਕਰਮਾਂ ਦੇ ਵਿੱਚ ਵਿਧਵਾ ਹੋਣਾ ਹੀ ਲਿਖਿਆ, ਉਹਨੂੰ ਕੋਈ ਨਹੀਂ ਟਾਲ ਸਕਦਾ। ਉਹਨੇ ਵਿਧਵਾ ਨਹੀਂ ਜ਼ਿੰਦਗੀ ਕੱਟਣੀ ਹੈ, ਉਹਨੇ ਏਦਾਂ ਹੀ ਜੀਵਨ ਬਤੀਤ ਕਰਨਾ। ਤੇ ਜਿਹੜਾ ਹੋਣਾ ਤੇ ਉਹਨੂੰ ਕੋਈ ਟਾਲ ਨਹੀਂ ਸਕਦਾ, ਇਹ ਪਰਮਾਤਮਾ ਦਾ ਹੁਕਮ ਹੈ। ਜਿਸ ਵੇਲੇ ਏਦਾਂ ਗੱਲਾਂ ਬਾਤਾਂ ਕੀਤੀਆਂ ਨਾ, ਤੇ ਗੁਰਮੁਖ ਧੰਨ ਧੰਨ ਕਹਿ ਉੱਠਿਆ ਵੀ ਧੰਨ ਆ ਤੂੰ, ਧੰਨ ਆ ਤੇਰਾ ਗੁਰੂ, ਧੰਨ ਆ ਤੇਰੀ ਕਮਾਈ। ਤੇ ਭਾਈ ਭਿਖਾਰੀ ਦੇ ਜੀਵਨ ਤੋਂ ਗੁਰਮੁਖ ਐਸਾ ਪ੍ਰਭਾਵਿਤ ਹੋਇਆ ਤੇ ਕਹਿੰਦੇ ਆਪਣੇ ਜੀਵਨ ਦੇ ਅੰਦਰ ਦੁੱਖ ਤੇ ਸੁੱਖ ਵਿੱਚ ਰਹਿਣਾ ਸਿੱਖ ਲਿਆ।